ਅੱਜ ਪੰਜਾਬ ਸਰਕਾਰ ਦੇ ਪੱਲੇ ਕੀ ਪਵੇਗਾ? ਕੀ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਨਾਲ ਕੁਝ ਨਾ ਕੁਝ ਕੇਂਦਰ ਸਰਕਾਰ ਤੋਂ ਆਰਥਿਕ ਤੌਰ ਤੇ ਵੀ ਰਾਹਤ ਮਿਲੇਗੀ? ਤੇ bbmb ਦਾ ਮੁੱਦਾ ਵੀ ਅੱਜ ਉਸ ਮੀਟਿੰਗ ਦੇ ਵਿੱਚ ਜ਼ਰੂਰ ਗੂੰਜਣ ਵਾਲਾ ਹੈ, ਖਾਸ ਕਰਕੇ ਪੰਜਾਬ ਦੇ ਨਜ਼ਰੀਏ ਤੋਂ। bbmb ਦੇ ਕਰਕੇ ਕੀ ਕੁਝ ਨਹੀਂ ਰਿਹਾ ਪਿਛਲੇ ਦਿਨਾਂ ਦੇ ਵਿੱਚ, ਧਰਨੇ, ਮੁਜ਼ਾਹਰੇ, ਪੰਜਾਬ ਸਰਕਾਰ ਦਾ ਇੱਕ ਰੋਜ਼ਾ ਵਿਸ਼ੇਸ਼ ਸੈਸ਼ਨ ਸੱਦਣਾ, ਉਸ ਤੋਂ ਬਾਅਦ ਉਸ ਦੇ ਵਿੱਚ ਮਤਾ ਆਉਣਾ, ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਆਉਣਾ, ਔਰ ਉਸ ਤੋਂ ਬਾਅਦ ਜ਼ਮੀਨੀ ਪੱਧਰ ਦੇ ਉੱਤੇ ਕਿਵੇਂ bbmb ਤੇ ਪੰਜਾਬ ਸਰਕਾਰ ਦੇ ਵਿਚਾਲੇ ਟਕਰਾਅ ਦੀ ਸਥਿਤੀ ਪੈਦਾ ਹੋਈ। ਇੱਥੋਂ ਤੱਕ ਕਿ bbmb ਜਿਹੜਾ ਕਿ ਪੰਜਾਬ ਦੇ ਵਿੱਚ ਹੁੰਦਿਆਂ ਹੀ ਪੰਜਾਬ ਦੇ ਖਿਲਾਫ ਹੀ ਜਿਹੜਾ ਆ ਮਾਣਯੋਗ ਅਦਾਲਤ ਵਿੱਚ ਚਲਿਆ ਜਾਂਦਾ। ਔਰ ਇਸ ਨੂੰ ਲੈ ਕੇ ਹੁਣ ਅੱਜ ਮੀਟਿੰਗ ਹੋਣ ਜਾ ਰਹੀ ਹੈ ਔਰ ਕੱਲਾ ਇਹੀ ਮੁੱਦਾ ਨਹੀਂ ਹੋਵੇਗਾ। ਦਰਅਸਲ ਨੀਤੀ ਆਯੋਗ ਦੀ ਮੀਟਿੰਗ ਦਿੱਲੀ ਦੇ ਵਿੱਚ ਹੋ ਰਹੀ ਹੈ, ਜਿਸ ਦੀ ਅਗਵਾਈ ਕਰਨਗੇ ਦੇਸ਼ ਦੇ ਪ੍ਰਧਾਨ ਮੰਤਰੀ narendra modi। ਪਰ ਖਾਸ ਗੱਲ ਇਹ ਹੈ ਕਿ ਪੰਜਾਬ ਦੇ ਪ੍ਰਸੰਗ ਵਿੱਚ ਇਸ ਨੂੰ ਸਮਝਣਾ ਹੋਵੇ, ਮੀਟਿੰਗ ਅੱਜ ਦੀ ਖਾਸ ਕਿਵੇਂ ਹੈ, ਕਿਉਂਕਿ ਬਹੁਤੀ ਵਾਰੀ ਇਹ ਹੁੰਦਾ ਹੈ ਕਿ ਪੂਰੇ ਦੇਸ਼ ਭਰ ਦੇ ਵਿੱਚੋਂ ਜਦੋਂ ਵੱਖੋ ਵੱਖਰੇ ਸੂਬਿਆਂ ਦੇ ਮੁੱਖ ਮੰਤਰੀ ਤੇ ਅਫਸਰ ਸਾਹਿਬਾਨ ਜਦੋਂ ਬੈਠੇ ਹੁੰਦੇ ਆ ਉਸ ਮੀਟਿੰਗ ਦੇ ਵਿੱਚ, ਉਸ ਹਾਜ਼ਰੀ ਦੇ ਵਿੱਚ ਆਪਣੇ ਸੂਬੇ ਦੀ ਗੱਲ ਰੱਖ ਦੇਣਾ ਇੱਕ ਵੱਡੀ ਗੱਲ ਹੁੰਦੀ ਹੈ, ਚਾਹੇ ਉਸ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਸਹਿਯੋਗ ਸੂਬਾ ਸਰਕਾਰ ਨੂੰ ਮਿਲੇ ਜਾਂ ਨਾ ਮਿਲੇ, ਪਰ ਆਪਣੀ ਗੱਲ ਰੱਖ ਦੇਣਾ ਇੱਕ ਵੱਡੀ ਗੱਲ ਹੁੰਦੀ ਹੈ। ਪਰ ਹੁਣ ਕੀ ਅੱਜ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਦੋ ਮੁੱਦਿਆਂ ਦੇ ਉੱਤੇ ਧੜੱਲੇ ਦੇ ਨਾਲ ਆਪਣੀ ਗੱਲ ਰੱਖ ਪਾਉਣਗੇ ਤਾਂ ਔਰ ਇਸ ਦੇ ਬਦਲੇ ਜਵਾਬ ਕੀ ਮਿਲਦਾ ਕੇਂਦਰ ਤੋਂ, ਇਹ ਗੱਲ ਦੇਖਣ ਵਾਲੀ ਹੋਵੇਗੀ। ਖਾਸ ਕਰਕੇ bbmb ਦੇ ਮੁੱਦੇ ਉੱਤੇ ਪਿਆ ਰੋਲ ਘਚੋਲਾ, ਇਸ ਨੂੰ ਹੱਲ ਕਿਵੇਂ ਕੀਤਾ ਜਾਣਾ ਜਾਂ ਪੰਜਾਬ ਸੂਬੇ ਦੇ ਹੱਕ ਕਿਉਂ ਮਾਰੇ ਜਾ ਰਹੇ ਨੇ ਜਾਂ ਦੱਬੇ ਜਾ ਰਹੇ ਨੇ, ਇਸ ਨੂੰ ਲੈ ਕੇ ਪੰਜਾਬ ਦੇ ਵੱਲੋਂ ਮੁੱਖ ਮੰਤਰੀ ਦੀ ਵਕਾਲਤ। ਤੇ ਦੂਜਾ ਮੁੱਦਾ ਕਿ ਆਰਥਿਕ ਤੌਰ ਦੇ ਉੱਤੇ, ਵਿੱਤੀ ਤੌਰ ਦੇ ਉੱਤੇ ਜਿਹੜੀ ਮਦਦ ਕੇਂਦਰ ਸਰਕਾਰ ਤੋਂ ਵਿਸ਼ੇਸ਼ ਪੈਕੇਜ ਲੈਣ ਦੀ ਉਹ ਮਿਲੇਗੀ ਕਿ ਨਹੀਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਵੱਡਾ ਝਟਕਾ ਸਾਹਮਣੇ ਆਇਆ ਜਿਸ ਵਿੱਚ ਕਿਹਾ ਗਿਆ ਕਿ ਬਿਜਲੀ ਸਬਸਿਡੀ ਦੀ ਸਮੇਂ ਸਿਰ ਅਦਾਇਗੀ ਨਾ ਹੋਣ ਦੇ ਕਰਕੇ ਹਜ਼ਾਰਾਂ ਕਰੋੜ ਰੁਪਏ ਦੀ ਕਰਜ਼ੇ ਦੀ ਰਾਸ਼ੀ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਜੋ ਕਰਜ਼ਾ ਚੁੱਕਿਆ ਜਾਂਦਾ ਹੈ। ਔਰ ਤਰਾਸਦੀ ਇਹ ਹੈ ਕਿ ਪੰਜਾਬ ਸਰਕਾਰ ਦਾ ਪਹੀਆ ਅੱਗੇ ਤੋਰਨ ਦੇ ਲਈ, ਜਿਸ ਨੂੰ ਕਿਹਾ ਜਾਂਦਾ ਹੈ ਕਿ ਵਿਕਾਸ ਦਾ ਪਹੀਆ, ਉਹ ਕਰਜ਼ੇ ਤੋਂ ਬਿਨਾਂ ਤੋਰਿਆ ਹੀ ਨਹੀਂ ਜਾ ਰਿਹਾ। ਵਿਕਾਸ ਕਿੰਨਾ ਹੋ ਰਿਹਾ ਇਹ ਸਭ ਦੇ ਸਾਹਮਣੇ ਹੈ। ਪਰ ਹੁਣ ਅੱਜ ਦੀ ਖਾਸ ਕਰਕੇ ਜਿਹੜੀ ਮੀਟਿੰਗ ਹੈ ਉਸ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੀ ਪ੍ਰਧਾਨਗੀ ਹੇਠ ਹੋਣੀ ਹੈ ਔਰ ਦਿੱਲੀ ਦੇ ਵਿੱਚ ਹੋਣ ਵਾਲੀ ਇਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨਗੇ। ਉਹ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਦਿੱਲੀ ਦੇ ਵਿੱਚ ਜਿਹੜੀ ਇਹ ਨੀਤੀ ਆਯੋਗ ਦੀ ਮੀਟਿੰਗ ਹੋਵੇਗੀ ਉਸ ਦੇ ਵਿੱਚ ਉਹ ਆਪਣੇ ਇਤਰਾਜ਼ ਵੀ ਲੈ ਕੇ ਜਾਣਗੇ। ਪੰਜਾਬ ਲਈ ਵਿਸ਼ੇਸ਼ ਆਰਥਿਕ ਪੈਕੇਜ ਦੀ ਮੰਗ ਵੀ ਕਰਨਗੇ ਮੁੱਖ ਮੰਤਰੀ ਤੇ ਮੁੱਖ ਮੰਤਰੀ ਸੰਘੀ ਢਾਂਚੇ ਨੂੰ ਕਮਜ਼ੋਰ ਕਰਨ ਵਾਲੇ ਮੁੱਦਿਆਂ ਤੇ ਚਰਚਾ ਵੀ ਹੋਵੇਗੀ। ਸੂਬੇ ਦੇ ਲਟਕ ਰਹੇ ਮਸਲੇ ਵੀ ਉਠਾਉਣਗੇ। ਚੰਡੀਗੜ੍ਹ ਯੂਟੀ 'ਚ ਅਫਸਰ ਮੁਲਾਜ਼ਮ ਕਾਡਰ 'ਚ ਪੰਜਾਬ ਦੀ 60% ਹਿੱਸੇਦਾਰੀ ਦਾ ਮੁੱਦਾ ਵੀ ਉੱਠਣ ਵਾਲਾ ਹੈ। ਪੰਜਾਬ ਸਰਕਾਰ ਵੱਲੋਂ ਸੂਬੇ ਨੂੰ ਦਰਪੇਸ਼ ਚੁਣੌਤੀਆਂ ਦੇ ਹਵਾਲੇ ਨਾਲ ਸਰਹੱਦੀ ਜ਼ਿਲ੍ਹਿਆਂ ਲਈ ਪਹਾੜੀ ਰਾਜਾਂ ਨੂੰ ਮਿਲੀਆਂ ਛੋਟਾਂ ਦੀ ਤਰਜ਼ ਤੇ ਸਨਅਤੀ ਪੈਕੇਜ ਦੀ ਵੀ ਮੰਗ ਕੀਤੀ ਜਾਵੇਗੀ। ਪੰਜਾਬ ਸਰਕਾਰ ਵੱਲੋਂ ਨੀਤੀ ਆਯੋਗ ਦੀ ਮੀਟਿੰਗ ਵਿੱਚ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਕਾਰਨ ਸੂਬੇ ਨੂੰ ਹੋਣ ਵਾਲੇ ਆਰਥਿਕ ਤੇ ਸਮਾਜਿਕ ਨੁਕਸਾਨਾਂ ਦਾ ਜ਼ਿਕਰ ਵੀ ਹੋਵੇਗਾ ਤੇ ਆਯੋਗ ਦੀ ਮੀਟਿੰਗ ਵਿੱਚ ਪੰਜਾਬ ਸਰਕਾਰ ਜੰਡਿਆਲੀ ਤਾਰ ਤੋਂ ਪਾਰ ਦੇ ਕਿਸਾਨਾਂ ਲਈ ਮੁਆਵਜ਼ਾ ਰਾਸ਼ੀ 'ਚ ਵਾਧੇ ਦੀ ਮੰਗ ਵੀ ਕਰ ਸਕਦੀ ਹੈ। ਮੁੱਖ ਮੰਤਰੀ ਦਾ ਪੰਜਾਬ 'ਚ ਸਨਅਤੀ ਵਿਸ਼ੇਸ਼ ਨੂੰ ਹੁਲਾਰਾ ਦੇਣ ਲਈ ਕੇਂਦਰੀ ਮਦਦ ਹਾਸਲ ਕਰਨ ਤੇ ਧਿਆਨ ਜਿਹੜਾ ਹੈ ਕੇਂਦਰਿਤ ਰਹਿਣ ਵਾਲਾ ਦੱਸਿਆ ਜਾਂਦਾ ਹੈ। ਔਰ ਇਹ ਵੀ ਕਿਹਾ ਗਿਆ ਕਿ ਪੰਜਾਬ ਦੀ ਖੇਤੀ ਨੂੰ ਸੰਕਟ ਦੇ ਵਿੱਚੋਂ ਕੱਢਣ ਦੇ ਲਈ ਹੱਲ ਦੀ ਖੇਤੀ ਲਈ ਕਿਵੇਂ ਖੇਤੀ ਵਿਭਿੰਨਤਾ ਹਾਸਲ ਕੀਤੀ ਜਾਵੇ, ਕੁਝ ਫਸਲਾਂ ਤੇ MSP ਤੇ ਪਰਾਲੀ ਪ੍ਰਬੰਧਨ ਬਾਰੇ ਦਾ ਮੁੱਦਾ ਵੀ ਉਠਾਇਆ ਜਾ ਸਕਦਾ ਹੈ। ਸਨਅਤੀ ਨਿਵੇਸ਼ ਲਈ ਵਿਸ਼ੇਸ਼ ਆਰਥਿਕ ਜ਼ੋਨ ਬਣਾਏ ਜਾਣ ਦੀ ਗੱਲ ਵੀ ਹੋ ਸਕਦੀ ਹੈ ਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਦੀ ਚਰਚਾ ਵੀ ਨੀਤੀ ਆਯੋਗ ਦੀ ਮੀਟਿੰਗ ਵਿੱਚ ਹੋਣ ਦੀ ਸੰਭਾਵਨਾ ਹੈ। ਇਹ ਪੰਜਾਬ ਸਰਕਾਰ ਦੇ ਵੱਲੋਂ ਜਿਹੜੀਆਂ ਨੇ ਸੰਭਾਵਨਾਵਾਂ ਨੇ ਕਿ ਗੱਲ ਰੱਖੀ ਜਾ ਸਕਦੀ ਹੈ। ਔਰ ਪੰਜਾਬ ਸਰਕਾਰ ਦੀ ਨੁਮਾਇੰਦਗੀ ਕੌਣ ਕਰ ਰਿਹਾ ਹੈ? ਕੁਦਰਤੀ ਗੱਲ ਹੈ, ਸੁਭਾਵਿਕ ਗੱਲ ਹੈ ਕਿ ਪੰਜਾਬ ਸਰਕਾਰ ਦੇ ਵਿੱਚ ਮੁਖੀ ਦੇ ਤੌਰ ਤੇ ਕੰਮ ਕਰਨ ਵਾਲੇ ਮੁੱਖ ਮੰਤਰੀ ਭਗਵੰਤ ਮਾਨ। ਹੁਣ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਜੋ ਸੂਬੇ ਦੇ ਸਾਹਮਣੇ ਦਰਪੇਸ਼ ਚੁਣੌਤੀਆਂ ਨੇ ਜਾਂ ਫਿਰ ਸਮੱਸਿਆਵਾਂ ਨੇ, ਇਹਨਾਂ ਸਾਰਿਆਂ ਨੂੰ ਕੇਂਦਰ ਅੱਗੇ ਰੱਖਣ ਦੀ ਜਿਹੜੀ ਕਿ ਢੰਗ ਤਰੀਕਾ ਕੀ ਹੋਵੇ। ਔਰ ਪਹਿਲਾਂ ਮੁੱਖ ਮੰਤਰੀ ਕਈ ਵਾਰੀ ਕੇਂਦਰ ਸਰਕਾਰ ਦੇ ਖਿਲਾਫ ਬੋਲਦਿਆਂ ਹੋਇਆਂ ਭਾਸ਼ਣਾਂ ਦੇ ਵਿੱਚ ਵੀ ਕਹਿ ਚੁੱਕੇ ਨੇ ਕਿ ਸ਼ੁਰੂ ਤੋਂ ਹੀ ਵਿਤਕਰਾ ਕੀਤਾ ਗਿਆ ਪੰਜਾਬ ਦੇ ਨਾਲ, ਜਿਹੜਾ ਮਤਰੇਆਂ ਵਾਲਾ ਸਲੂਕ ਕੀਤਾ ਜਾਂਦਾ ਹੈ ਔਰ ਕੇਂਦਰ ਦੇ ਕੋਲ ਅਸੀਂ ਫੰਡ ਮੰਗੀਏ, ਅਸੀਂ ਭੀਖ ਥੋੜੀ ਮੰਗਣੀ ਹੈ, ਅਸੀਂ ਨਹੀਂ ਮੰਗਾਂਗੇ, ਫੰਡ ਮਿਲਣੇ ਚਾਹੀਦੇ ਨੇ। ਇਸ ਤਰ੍ਹਾਂ ਦੇ ਸਟੈਂਡ ਵੀ ਪੰਜਾਬ ਸਰਕਾਰ ਦੇ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਿ ਕੇਂਦਰ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ। ਪਰ ਇਸ ਬਦਲੇ ਦੇ ਵਿੱਚ ਜਦੋਂ ਫੰਡ ਰੋਕੇ ਗਏ ਕਈ ਤਰ੍ਹਾਂ ਦੇ, ਜਿਸ ਵਿੱਚ ਰੂਰਲ ਡਿਵੈਲਪਮੈਂਟ ਦਾ ਫੰਡ ਸੀ, ਜਿਸ ਦੇ ਵਿੱਚ NHM ਦਾ ਫੰਡ ਸੀ ਜੋ ਪੰਜਾਬ ਨੂੰ ਹਿੱਸਾ ਮਿਲਣਾ ਸੀ, ਔਰ ਇਹ ਸਾਰੇ ਮਾਮਲੇ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ, ਮੁੱਖ ਮੰਤਰੀ ਭਗਵੰਤ ਮਾਨ ਵੀ ਤੇ ਕੈਬਨਿਟ ਮੰਤਰੀ ਹੋਰ ਵੀ ਵੱਖੋ ਵੱਖ ਜਦੋਂ ਵੀ ਉਹਨਾਂ ਨੂੰ ਪੁੱਛਿਆ ਜਾਂਦਾ ਰਿਹਾ ਕਿ ਕੇਂਦਰ ਵੱਲੋਂ ਫੰਡ ਇਹ ਕਿਉਂ ਰੁਕੇ ਨੇ, ਤਾਂ ਇਲਜ਼ਾਮ ਲੱਗਦੇ ਰਹੇ ਨੇ ਕੇਂਦਰ ਸਰਕਾਰ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਕਿ ਸਰਾਸਰ ਵਿਤਕਰਾ, ਉਸੇ ਦੇ ਵਿੱਚੋਂ ਫੰਡ ਰੋਕੇ ਜਾਂਦੇ ਨੇ, ਧੱਕੇਸ਼ਾਹੀ ਹੋ ਰਹੀ ਹੈ ਪੰਜਾਬ ਦੇ ਨਾਲ। ਇਸ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਸੂਬਿਆਂ ਦੇ ਨਾਲ ਵਿਤਕਰੇ ਹੋਏ ਨੇ। ਪੰਜਾਬ ਉਹਨਾਂ ਵਿੱਚੋਂ ਮੋਹਰੀ ਸੂਬਿਆਂ ਵਿੱਚੋਂ ਇੱਕ ਹੈ ਜਿਸ ਨੇ ਦੇਸ਼ ਦੀ ਆਣ ਬਾਣ ਤੇ ਸ਼ਾਨ ਲਈ ਕੰਮ ਵੀ ਕੀਤਾ ਹੈ, ਸੁਰੱਖਿਆ ਦੇ ਤੌਰ ਦੇ ਉੱਤੇ ਵੀ ਮੋਹਰੀ ਭੂਮਿਕਾ ਨਿਭਾਈ ਹੈ। ਪਰ ਜਦੋਂ ਗੱਲ ਆਉਂਦੀ ਹੈ ਹੁਲਾਰਾ ਦੇਣ ਦੀ, ਹੁੰਗਾਰਾ ਦੇਣ ਦੀ ਪੰਜਾਬ ਸੂਬੇ ਨੂੰ, ਤਾਂ ਕੇਂਦਰ ਵੱਲੋਂ ਕੋਈ ਵੀ ਠੰਡਾ ਹਵਾ ਦਾ ਬੁੱਲਾ ਘੱਟ ਹੀ ਦੇਖਣ ਨੂੰ ਮਿਲਿਆ। ਤਾਂ ਜਿਹੜੇ ਫੰਡ ਰੁਕੇ ਸੀ, ਬੀਜੇਪੀ ਦੇ ਮੰਤਰੀਆਂ ਨੇ ਉਸ ਪਿੱਛੇ ਦਲੀਲ ਇਹ ਦਿੱਤੀ, ਲੀਡਰਾਂ ਨੇ ਇਹ ਦਲੀਲ ਦਿੱਤੀ ਕਿ ਜਿਹੜੇ ਪੰਜਾਬ ਸਰਕਾਰ ਦੇ ਨੂੰ ਫੰਡ ਕਿਸ ਕੰਮ ਲਈ ਦਿੱਤੇ ਜਾਂਦੇ ਨੇ, ਵਰਤ ਕਿਤੇ ਹੋਰ ਲਏ ਜਾਂਦੇ ਨੇ, ਨਾਮ ਆਪਣਾ ਚਮਕਾ ਲਿਆ ਜਾਂਦਾ ਹੈ। ਕਿਉਂਕਿ ਖਾਸ ਕਰਕੇ ਇੱਕ ਵੱਡੀ ਉਦਾਹਰਨ ਮਿਲੀ ਸੀ NHM ਦੇ ਜਿਹੜੇ ਫੰਡ ਰੋਕੇ ਗਏ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ, ਤੇ ਉਸ ਦੇ ਵਿੱਚ ਕਿ ਆਮ ਆਦਮੀ ਕਲੀਨਿਕ ਲਿਖਵਾ ਲਿਆ ਸੀ ਤੇ ਉਹ ਮਿਟਾਉਣਾ ਪਿਆ ਸੀ ਪੰਜਾਬ ਸਰਕਾਰ ਨੂੰ, ਤਾਂ ਫਿਰ ਜਾ ਕੇ ਜਿਹੜੀ ਰਾਸ਼ੀ ਬਚਦੀ ਸੀ ਉਹ ਜਾ ਕੇ ਰਿਲੀਜ਼ ਹੋਈ ਸੀ, ਨਹੀਂ ਤਾਂ ਡਾਕਟਰਾਂ ਨੂੰ ਜਾਂ ਉੱਥੇ ਕੰਮ ਕਰਦੇ ਸਟਾਫ ਨੂੰ ਤਨਖਾਹਾਂ ਵੀ ਨਹੀਂ ਸੀ ਦਿੱਤੀਆਂ ਜਾਣੀਆਂ, ਨੌਬਤ ਇਹ ਆ ਗਈ ਸੀ। ਫਿਰ ਪੰਜਾਬ ਸਰਕਾਰ ਦੇ ਵਿੱਚ ਅਫਸਰਾਂ ਨੇ ਵੀ ਇਹ ਸਲਾਹ ਦਿੱਤੀ ਸੀ, ਜਿਸ ਤੋਂ ਬਾਅਦ ਸਿਹਤ ਮੰਤਰੀ ਬਲਬੀਰ ਸਿੰਘ ਨੇ, ਜਿਹੜੇ ਡਾਕਟਰ ਬਲਬੀਰ ਸਿੰਘ ਪਟਿਆਲਾ ਤੋਂ, ਉਹਨਾਂ ਨੇ ਵੀ ਕਿਹਾ ਸੀ ਕਿ ਨਾਮ ਵਿੱਚ ਕੀ ਰੱਖਿਆ, ਪੰਜਾਬ ਦੀ ਤਰੱਕੀ ਨਹੀਂ ਰੁਕਣੀ ਚਾਹੀਦੀ। ਇਹ ਉਹਨਾਂ ਨੂੰ ਵੀ ਬਿਆਨ ਦੇਣਾ ਪਿਆ ਸੀ। ਹਾਲਾਂਕਿ ਪਹਿਲਾਂ ਪੰਜਾਬ ਸਰਕਾਰ ਨੇ ਪ੍ਰਚਾਰ ਕੀਤਾ ਮੁਹੱਲਾ ਕਲੀਨਿਕਾਂ ਦਾ, ਆਮ ਆਦਮੀ ਕਲੀਨਿਕਾਂ ਦਾ, ਬਾਅਦ ਵਿੱਚ ਅੱਧਿਆਂ ਤੋਂ ਵੱਧ ਨਾਮ ਮਿਟਾਉਣੇ ਵੀ ਪੈ ਗਏ। ਇਸ ਤਰ੍ਹਾਂ ਵੀ ਪੇਚੇ ਪੈਂਦੇ ਨੇ।
ਕੇਂਦਰ ਦੇ ਵੱਲੋਂ, ਮੰਤਰੀਆਂ ਦੇ ਵੱਲੋਂ ਹੋਰ ਦਲੀਲਾਂ ਦਿੱਤੀਆਂ ਜਾਂਦੀਆਂ ਨੇ, ਫੰਡ ਕਿਉਂ ਰੁਕਦੇ ਨੇ। ਪੰਜਾਬ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਧੱਕੇਸ਼ਾਹੀ ਹੈ। ਪਰ ਖਾਸ ਕਰਕੇ BBMB ਦੇ ਮੁੱਦੇ ਦੇ ਉੱਤੇ ਜੇਕਰ ਪੰਜਾਬ ਸਰਕਾਰ ਨੀਤੀ ਆਯੋਗ ਦੀ ਅੱਜ ਵਾਲੀ ਮੀਟਿੰਗ ਦੇ ਵਿੱਚ ਧੜੱਲੇ ਦੇ ਨਾਲ, ਠੋਸ ਦਲੀਲ ਦੇ ਨਾਲ, ਤਰਕ ਦੇ ਨਾਲ ਗੱਲ ਰੱਖ ਦਿੰਦੀ ਹੈ, ਤਾਂ ਬਾਕੀ ਦੇਸ਼ ਦੇ ਜਿਹੜੇ ਮੁੱਖ ਮੰਤਰੀ ਜਾਂ ਅਫਸਰ ਸਾਹਿਬਾਨ ਉੱਥੇ ਆਏ ਹੋਣਗੇ ਤੇ ਉਹਨਾਂ ਦੇ ਕੰਨੀਂ ਵੀ ਜ਼ਰੂਰ ਪੈ ਜਾਵੇਗੀ ਗੱਲ, ਰੂਬਰੂ ਅੱਖੀਂ ਵੇਖ ਲੈਣਗੇ ਉਹ ਵੀ ਹਾਲ ਕਿ ਪੰਜਾਬ ਸੂਬੇ ਨਾਲ BBMB ਦੇ ਮੁੱਦੇ ਉੱਤੇ ਵੀ ਕਿਵੇਂ ਵਿਤਕਰਾ ਤੇ ਧੱਕਾ ਕੀਤਾ ਜਾ ਰਿਹਾ ਹੈ। ਤੇ ਅੱਜ ਵਾਲੀ ਮੀਟਿੰਗ ਬੜੀ ਅਹਿਮ ਮੰਨੀ ਜਾ ਰਹੀ ਹੈ, ਖਾਸ ਕਰਕੇ ਪੰਜਾਬ ਦੇ ਲਈ। ਅਸੀਂ ਪੰਜਾਬ ਦੇ ਨਜ਼ਰੀਏ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਪੰਜਾਬ ਨੂੰ ਕੀ ਮਿਲਿਆ ਤੇ ਕੀ ਪੰਜਾਬ ਨੇ ਗਵਾਇਆ ਹੁਣ ਤੱਕ। ਤਾਂ ਇਹ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਗੱਲਾਂ ਇੱਕ ਵਾਰੀ ਮੁੱਖ ਮੰਤਰੀ ਵੱਲੋਂ ਜਾਣਗੀਆਂ, ਰੱਖ ਦਿੱਤੀਆਂ ਜਾਣਗੀਆਂ, ਪਰ ਕੇਂਦਰ ਵੱਲੋਂ ਮੋੜਵੇਂ ਤੌਰ ਦੇ ਉੱਤੇ ਇਸ ਦਾ ਹੁੰਗਾਰਾ ਕੀ ਆਉਂਦਾ, ਜਵਾਬ ਕੀ ਆਉਂਦਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਔਰ ਇਸ ਦੇ ਲਈ ਆਉਣ ਵਾਲਾ ਸਮਾਂ ਦੱਸੇਗਾ, ਕੁਝ ਹੀ ਘੰਟਿਆਂ ਦੇ ਵਿੱਚ ਕਲੀਅਰ ਹੋ ਜਾਵੇਗਾ ਜਾਂ ਸ਼ਾਮ ਤੱਕ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬਿਆਨ ਜਾਰੀ ਕੀਤਾ ਜਾਣਾ ਤਾਂ ਉਦੋਂ ਇਹ ਕਲੀਅਰ ਹੋ ਜਾਵੇਗੀ ਸਥਿਤੀ ਕਿ ਕੇਂਦਰ ਨੇ ਹੁੰਗਾਰਾ ਹਾਂ ਪੱਖੀ ਭਰਿਆ ਜਾਂ ਫਿਰ ਪਹਿਲਾਂ ਦੇ ਵਾਂਗ ਅੱਖੋਂ ਉਹਲੇ ਪੰਜਾਬ ਨੂੰ ਕੀਤਾ ਜਾਵੇਗਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋ ਜਾਵੇਗਾ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।